ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਕੀ ਹੋ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਲਾਉਣ ਲੱਗੇ ਆਂ 3600 ਨੂੰ ਟਰਬੋ। ਤੇ ਫਿਟਿੰਗ ਤੇ ਤਾਂ ਮਾੜੀ ਮੋਟੀ ਰਹਿ ਗਈ ਆ ਤੇ ਬਲੌਗ ਬਣਾਉਣ ਦਾ ਟਾਈਮ ਨਹੀਂ, ਚੇਤਾ ਭੁੱਲ ਗਿਆ ਤੇ ਫਿਟਿੰਗ ਥੱਲੜੀ ਹੋ ਗਈ ਆ ਤੇ ਆਹ ਵੀ ਆਪਣੀ ਫਿਟਿੰਗ ਚੱਲ ਗਈ ਆ ਇਹਦੀ। ਤੇ ਬਸ ਤੇਲ ਦੀ ਇੱਥੋਂ ਸਪਲਾਈ ਦੇਣੀ ਆ, ਬਸ ਤੇਲ ਦੀ ਸਪਲਾਈ ਰਹਿ ਗਈ ਤੇ ਆਪਣਾ ਜਾਂ ਇੱਥੋਂ ਪੈਪ ਰਹਿ ਗਿਆ, ਹੋਸ ਪੈਪ ਆਪਣੇ ਲਾਉਣ ਵਾਲੇ। ਲਓ ਜੀ, ਟਰਬੋ ਦੀ ਆਪਣੀ ਫਿਟਿੰਗ ਹੋ ਗਈ ਆ ਤੇ ਇਹਦੇ ਹੁਣ ਇੱਥੋਂ ਤੇਲ ਦੀਆਂ ਸਪਲਾਈਆਂ ਦੇ ਦੇਣੀਆਂ ਇਹਨੂੰ। ਤੇ ਵਾਪਸੀ ਵਾਲੀ ਤਾਂ ਆਪਣੀ ਆਹ ਹੈਗੀ ਆ ਪਹਿਲੇ ਲੱਗੀ। ਤੇ ਇੱਥੋਂ ਆਪਾਂ ਤੇਲ ਦੀ ਵਿੰਡੋ ਡਬਲ ਕਰਕੇ ਤੇ ਇੱਥੋਂ ਆਪਾਂ ਤੇਲ ਦੀ ਇੱਥੋਂ ਘੁਮਾ ਕੇ ਦੇਵਾਂਗੇ ਸਾਰੇ। ਵਧੀਆ ਸਫਾਈ 'ਚ ਦੇਵਾਂਗੇ, ਇਦਾਂ ਨਹੀਂ ਬਾਹਰ ਦੀ ਨਹੀਂ ਕੱਢਣੀ ਆਪਾਂ, ਐਂ ਅੰਦਰ ਦੀ ਕੱਢਾਂਗੇ। ਤੇ ਕੰਮ ਚੱਲੀ ਜਾਂਦਾ ਇੱਧਰ। ਅੱਜ ਦਾ ਟੇਢਾ ਰੱਖ ਲੈਣਾ ਇੱਥੇ, ਪਲਾਸ ਨਾਲ ਫੜ ਲਾ।
ਰਾਤ ਨੂੰ ਦਿਸਣ ਵਾਲਾ ਮਾਲ ਚੱਲਦਾ।
ਲਓ ਜੀ, ਥੱਲੜੀ ਸਪਲਾਈ ਆਪਣੀ ਹੋ ਗਈ ਆ ਤੇ ਉਤਲੀ ਦਾ ਕੰਮ ਚੱਲੀ ਜਾਂਦਾ। ਹਾਂ, ਪ੍ਰੈਸ਼ਰ ਤਾਂ ਹੱਲੇ ਦਾ ਪੈਪ ਆਪਾਂ ਲਾਇਆ ਹੀ ਨਹੀਂ ਹੱਲੇ। ਹੱਲੇ ਆਪਾਂ ਇੱਥੇ ਸੈਟਿੰਗ ਕਰਕੇ ਹੱਲੇ ਪੂਰੀ ਕਰਨੀ ਆ ਹੱਲੇ। ਤੇ ਬਾਕੀ ਦੇਖਦੇ, ਹੱਲੇ ਤਾਂ ਚੈੱਕ ਹੀ ਕੀਤਾ ਆ। ਟਰਬੋ ਤਾਂ ਆਪਣਾ ਫਿਟਿੰਗ ਹੋ ਗਈ ਆ ਤੇ ਇਹਦਾ ਪੈਪ ਲਾਉਣ ਲੱਗੇ ਆ। ਇਹਦਾ ਪੈਪ ਦੂਜਾ ਕਿੱਥੇ ਗਿਆ? ਲਾਲ ਆ ਪਿਆ।
ਨਹੀਂ ਤੇ ਪੈਡ ਮੈਂ ਆਪੇ ਪਹਿਲਾਂ ਸਾਈਡ ਤੋਂ।
ਹੈਂ? ਅੜਦਾ ਨਹੀਂ ਹਲੇ ਆ, ਥੋੜਾ ਚੱਕਣ ਵਾਲਾ ਹੁਣ ਆਪਣਾ। ਇਹਨੂੰ ਮਾੜਾ ਘੁਮਾ ਲਈਏ ਆਪਾਂ, ਮੈਂ ਕਹਿੰਦਾ ਮਾੜਾ ਥੱਲੇ ਨੂੰ ਹੋਇਆ ਪਿਆ ਆਪਣਾ।
ਅੱਛਾ।
ਹਾਂ, ਘੁਮਾਉਣ ਵਾਲੀ ਆ ਵੀ। ਤੇ ਬਾਕੀ ਦਾ ਜਿੱਦਾਂ ਅੱਜ ਆਪਾਂ ਮਾੜਾ ਜਿਹਾ ਸਾਹ ਲੈਂਦਾ ਨੂੰ ਕਰ ਦੇਣਾ ਉਧਰੋਂ। ਤੇ ਬਾਕੀ ਦਾ ਹਲੇ ਆਪਣਾ ਇੱਕ ਵਾਲਾ ਤੇ ਉਹ ਆਪਾਂ ਕੱਲ ਹੀ ਕਰਾਂਗੇ। ਹੁਣ ਹਨੇਰਾ ਹੋ ਗਿਆ ਤੇ ਨੀਂਦ ਆਉਂਦੀ ਹੈ ਨਾ ਅੱਜ। ਅੱਜ ਥੱਕ ਜਿਹਾ ਹੋਇਆ ਉਦਾਂ ਵੀ। ਤੇ ਫਿਟਿੰਗ ਤਾਂ ਹੋਈ, ਇੱਕ ਵਾਰੀ ਆਪਾਂ ਮਾੜਾ ਇਹਨੂੰ ਪ੍ਰੈਸ਼ਰ ਦੇ ਕੇ ਤੇ ਇਹਦਾ ਜਿੱਦਾਂ ਕਚਰਾ ਸੀ ਇਹਦੇ ਪੈਪ ਦੇ ਵਿੱਚ, ਤੇ ਹੁਣ ਆਪਾਂ ਕਚਰਾ ਕੱਢਣ ਲੱਗੇ ਆ। ਚਲ ਗਿਆ। ਲਓ ਜੀ।
ਲਓ ਜੀ, ਆਪਾਂ ਚੈੱਕ ਕਰ ਲਿਆ ਤੇ ਹੁਣ ਆਪਾਂ ਇੱਥੇ ਫਿੱਟ ਕਰਕੇ, ਆਹ ਆਪਾਂ ਫਿੱਟ ਕਰਕੇ ਚੱਲੀਏ ਨਾ ਹੁਣ। ਲਓ ਜੀ, ਫਿਟਿੰਗ ਹੋ ਗਈ ਆਪਣੀ। ਲਓ ਜੀ, ਫਿਟਿੰਗ ਹੋ ਗਈ ਆਪਣੀ ਹੁਣ ਇਹ ਵਾਲੀ ਤੇ ਸਾਹ ਵਾਲੀ ਤਾਂ ਆਪਾਂ ਚਲੋ ਬਾਅਦ ਚ ਹੀ ਕਰਾਂਗੇ, ਕੱਲ੍ਹ ਨੂੰ ਹੀ ਕਰਾਂਗੇ। ਤੇ ਚੈੱਕ ਕਰੀਏ ਹੁਣ।
ਹਾਂਜੀ ਹਾਂਜੀ, ਕਰੋ ਚੈੱਕ।
ਲਓ ਜੀ, ਚੈੱਕ ਆਪਾਂ ਕਰਕੇ ਦੇਖ ਲਿਆ ਤੇ ਜੁਲ ਕੇ ਆਪਾਂ ਕਰ ਲਏ ਆ। ਤੇ ਬਾਕੀ ਆਪਾਂ ਹੁਣ ਸਵੇਰ ਨੂੰ 11 ਹਲ ਪਾ ਕੇ, ਚੱਲ 11 ਵੀ ਜਿਹੜੇ ਮਰਜ਼ੀ ਹਲ ਪਾ ਲਵਾਂਗੇ, ਹੁਣ ਪਾ ਕੇ ਚੈੱਕ ਕਰਾਂਗੇ। ਹੁਣ ਹਨੇਰਾ ਜ਼ਿਆਦਾ ਹੋਇਆ ਆ। ਪਹਿਲਾਂ 11 ਪਾ ਕੇ ਦੇਖਾਂਗੇ। ਹਾਂ, ਚਲੋ 11 ਪਾਵਾਂਗੇ। ਹੁਣ ਉਦਾਂ ਵੀ ਹਨੇਰਾ ਹੋ ਗਿਆ, ਨਹੀਂ ਤਾਂ ਚੈੱਕ ਕਰਨ ਨੂੰ ਤਾਂ ਆਪਾਂ ਹੁਣੇ ਹੀ ਕਰ ਲੈਣਾ ਸੀ।
ਹੁਣ ਤਾਂ ਕਰਨ ਨੂੰ ਤਾਂ ਮੈਂ ਤਾਂ ਕਿਹਾ ਹੁਣੇ ਕਰ ਲਾ, ਪਰ ਹੁਣ ਥੋੜਾ ਜਿਹਾ
ਕੋਈ ਗੁਰਦੁਆਰੇ ਵੀ ਤਾਂ ਬਾਬਾ ਵੀ ਸੁੱਤੇ ਹੋਣੇ ਆ, ਆਂਢ ਗੁਆਂਢ ਵੀ ਸੌਂ ਗਿਆ। ਤੇ ਹੁਣ ਸਵੇਰ ਨੂੰ ਚੈੱਕ ਕਰਾਂਗੇ ਤੇ ਬਾਕੀ ਜਿਹੜਾ ਕੰਮ ਆਪਣਾ ਰਹਿੰਦਾ ਆਪਾਂ ਸਵੇਰ ਨੂੰ ਹੀ ਕਰਾਂਗੇ। ਵੇ ਲੰਮ ਤਾਂ ਆਪਾਂ ਪੂਰੀ ਕਢਾਤੀ ਅੱਜ। ਚਲੋ, ਓਹੋ, ਹੱਥ ਨਹੀਂ ਲੱਗਦਾ ਹੁਣ। ਬਾਕੀ ਜਿਹੜਾ ਸੀਟੀ ਵਾਲਾ ਕੰਮ ਵੀ ਆ ਵਾ, ਉਹ ਵੀ ਕੱਢਾਂਗੇ ਹਲੇ।
ਲਾ ਕੇ ਦੇਖ ਲੈ ਕੱਲ੍ਹ ਨੂੰ।
ਸੀਟੀ, ਹਾਂ, ਕੱਲ੍ਹ ਨੂੰ ਲਾ ਕੇ ਦੇਖ ਲਵਾਂਗੇ, ਕਿਉਂਕਿ ਆਪਾਂ ਕੋਲ ਸਾਰਾ ਤਾਂ ਜੁਗਾੜ ਪਿਆ ਹੀ ਆ। ਤੇ ਮੈਂ